ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸਮੂਹ ਸਾਧ ਸੰਗਤ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇਸ਼ ਤੇ ਵਿਦੇਸ਼ ਦੇ ਵਿੱਚ 10 ਜੂਨ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਰਹੇ। ਗੁਰੂ ਪੰਜਮ ਪਾਤਸ਼ਾਹ ਜੀ ਨੇ ਹੱਕ ਤੇ ਸੱਚ ਲਈ ਆਪਣੀ ਸ਼ਹਾਦਤ ਵੀ ਦਿੱਤੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਸਿੱਖ ਪੰਥ ਦੇ ਬਾਨੀ ਸਤਿਗੁਰਾਂ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ ਧਾਰਨ ਕੀਤਾ ਤੇ ਸਤਿਗੁਰਾਂ ਨੇ ਉਸ ਵੇਲੇ ਦੇ ਜਿਹੜੇ ਧਾਰਮਿਕ ਆਗੂ ਸੀ, ਉਹਨਾਂ ਨੂੰ ਚੁਣੌਤੀ ਵੀ ਦਿੱਤੀ। ਉਹ ਚੁਣੌਤੀ ਕੀ ਸੀ? ਉਹ ਹੱਕ ਤੇ ਸੱਚ ਦੀ, ਭਰਮਾਂ ਚੋਂ, ਭੁਲੇਖਿਆਂ ਚੋਂ, ਵਹਿਮਾਂ ਚੋਂ ਤੇ ਜਾਤ ਪਾਤ ਚੋਂ ਤੇ ਗਰੀਬ ਊਚ ਨੀਚ ਨੂੰ ਖਤਮ ਕਰਨ ਲਈ ਸਤਿਗੁਰਾਂ ਨੇ ਸਿਧਾਂਤ ਬਖਸ਼ਿਸ਼ ਕੀਤਾ ਸੀ। ਤੇ ਸਤਿਗੁਰਾਂ ਦਾ ਵੀ ਬਹੁਤ ਵੱਡਾ ਵਿਰੋਧ ਹੋਇਆ, ਪਰ ਗੁਰੂ ਸਾਹਿਬ ਜੀ ਨੇ ਝਗੜਾ ਨਹੀਂ ਕਿਸੇ ਨਾਲ ਕੀਤਾ। ਗੁਰਸ਼ਬਦ ਦੀ ਸੋਝੀ ਤਹਿਤ ਵੱਖ-ਵੱਖ ਸਥਾਨਾਂ ਤੇ ਜਾ ਕੇ, ਆਪ ਜਾ ਕੇ ਉਹਨਾਂ ਨੂੰ, ਜਿਹੜੀਆਂ ਆਤਮਾਵਾਂ ਮਾਨਸਿਕ ਤੌਰ ਤੇ ਕਮਜ਼ੋਰ ਤੇ ਨਿਰਬਲ ਹੋਈਆਂ ਸੀ, ਉਹਨਾਂ ਨੂੰ ਗੁਰਸ਼ਬਦ ਦਾ ਹੋਕਾ ਦੇ ਕੇ ਉਹ ਮੁੜ ਸੁਰਜੀਤ ਕੀਤਾ। ਇਹੋ ਹੀ ਸਤਿਗੁਰਾਂ ਦਾ ਅਮੋਲਕ ਖਜ਼ਾਨਾ ਗੁਰੂ ਪੰਜਮ ਪਾਤਸ਼ਾਹ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੁਰਦੁਆਰਾ ਰਾਮਸਰ ਵਿਖੇ ਭਾਈ ਗੁਰਦਾਸ ਜੀ ਦੀ ਕਲਮ ਤੋਂ ਗੁਰੂ ਸਾਹਿਬ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ ਕੀਤੀ। ਔਰ ਇਹ ਵੀ ਗੁਰੂ ਸਾਹਿਬ ਦੀ ਵਡਿਆਈ ਸੀ ਕਿ ਸਤਿਗੁਰੂ ਜੀ ਨੇ ਆਪਣੇ ਦੋ ਮਹਾਨ ਗੁਰਸਿੱਖ ਭਾਈ ਗੁਰਦਾਸ ਜੀ ਔਰ ਧੰਨ ਧੰਨ ਬਾਬਾ ਬੁੱਢਾ ਜੀ, ਉਹਨਾਂ ਨੂੰ ਇਹ ਮਾਣ ਬਖਸ਼ਿਸ਼ ਕੀਤਾ। ਤੇ ਇਹ ਗੁਰਸ਼ਬਦ ਦਾ ਜਿਹੜਾ ਸਤਿਗੁਰੂ ਜੀ ਨੇ ਸੋਮਾ ਤੇ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਚਲਾਇਆ ਸੀ, ਉਹਨੂੰ ਸਤਿਗੁਰਾਂ ਨੇ ਕਲਮਬੰਦ ਕਰਾਇਆ ਭਾਈ ਗੁਰਦਾਸ ਜੀ ਦੀ ਕਲਮ ਤੋਂ। ਸੋ ਸਤਿਗੁਰਾਂ ਨੇ ਪਵਿੱਤਰ ਲਾਹੌਰ ਦੀ ਧਰਤੀ ਤੇ ਜਾ ਕੇ ਆਪਣੀ ਸ਼ਹਾਦਤ ਵੀ ਦਿੱਤੀ ਤੇ ਸ਼ਹਾਦਤ ਤੋਂ ਬਾਅਦ ਸਿੱਖ ਪੰਥ ਦੇ ਮਹਾਨ ਗੁਰੂ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹ ਸ਼ਹਾਦਤ ਤੋਂ ਬਾਅਦ ਫਿਰ ਇੱਕ ਨਵਾਂ ਸਿੱਖਾਂ ਨੂੰ, ਸਮੁੱਚੀ ਦੁਨੀਆ ਤੇ ਮਨੁੱਖਤਾ ਨੂੰ ਇਹ ਸਿਧਾਂਤ ਸਿਰਜ ਕੇ ਦਿੱਤਾ ਤੇ ਉਹ ਸਿਧਾਂਤ ਮੈਂ ਸਮਝਦਾ ਅੱਜ ਤੱਕ ਪ੍ਰਚਲਿਤ ਆ। ਸੋ ਗੁਰੂ ਪੰਜਮ ਪਾਤਸ਼ਾਹ ਜੀ ਨੇ ਬੜੇ ਵੱਡੇ ਪਰਉਪਕਾਰ ਮਨੁੱਖਤਾ ਤੇ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਪਰਉਪਕਾਰ ਪਵਿੱਤਰ ਗੁਰਬਾਣੀ ਨੂੰ ਇੱਕ ਥਾਂ ਇਕੱਤਰ ਕਰਕੇ ਆਪਣੀ ਰਚਨਾ ਨਾਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਤੇ ਆਪਣੇ ਜੀਵਨ ਕਾਲ ਦੇ ਵਿੱਚ ਹੀ ਬਹੁਤ ਵੱਡਾ ਰੁਤਬਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇਹੀਓ ਕਾਰਨ ਆ ਕਿਉਂਕਿ ਸਾਰੇ ਲੋਕ ਰੋਜ਼ ਗਾਥਾ ਸੁਣਦੇ ਆ ਕਿ ਗੁਰੂ ਪੰਜਮ ਪਾਤਸ਼ਾਹ ਜੀ ਜਿਸ ਪਵਿੱਤਰ ਪਲੰਘੇ ਤੇ ਆਪ ਬਿਰਾਜਮਾਨ ਹੁੰਦੇ ਸੀ, ਸਤਿਗੁਰੂ ਜੀ ਨੂੰ ਉੱਥੇ ਸੁਖਾਸਣ ਕਰਕੇ ਆਪ ਥੱਲੇ ਸਿੰਬੋਲਿਕ ਤੌਰ ਤੇ ਜਿਹੜਾ ਅੱਜ ਵੀ ਕੋਠਾ ਸਾਹਿਬ ਦੀ ਪਰੰਪਰਾ ਆ, ਸੋ ਕਹਿਣ ਤੋਂ ਭਾਵ ਉੱਥੇ ਬਿਰਾਜਮਾਨ ਹੁੰਦੇ ਸੀ। ਸੋ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪਵਿੱਤਰ ਸਿਧਾਂਤ ਤੇ ਹੱਕ ਤੇ ਸੱਚ ਲਈ ਲੜਨ ਦੀ ਤੇ ਆਵਾਜ਼ ਬੁਲੰਦ ਕਰਨ ਦੀ ਇਹ ਸਤਿਗੁਰਾਂ ਨੇ ਸਾਨੂੰ ਪਿਰਤ ਬਖਸ਼ਿਸ਼ ਕੀਤੀ ਸੀ। ਸਮੁੱਚਾ ਹੀ ਖਾਲਸਾ ਪੰਥ ਦੇਸ਼ ਤੇ ਵਿਦੇਸ਼ ਦੇ ਵਿੱਚ ਇਹ ਪਵਿੱਤਰ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।